ਪੰਜਾਬ ਦੀ ਮਰਹੂਮ ਮਸ਼ਹੂਰ ਪੰਜਾਬ ਦੀ ਲੋਕ ਕੋਇਲ ਦੇ ਨਾਮ ਨਾਲ ਜਾਣੀ ਜਾਣ ਵਾਲੀ ਗੁਰਮੀਤ ਬਾਵਾ, ਅੱਜ ਉਸ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਗੁਰਮੀਤ ਬਾਵਾ ਦੀ ਮੌਤ ਤੋਂ ਬਾਅਦ ਪਰਿਵਾਰ ਵਿੱਚ ਆਮਦਨ ਦਾ ਕੋਈ ਵੀ ਸਾਧਨ ਨਹੀਂ ਸੀ ਰਿਹਾ, ਜਿਸ ਦੇ ਚੱਲਦੇ ਮਰਹੂਮ ਗੁਰਮੀਤ ਬਾਵਾ ਦੀ ਬੇਟੀ ਗਲੋਰੀ ਬਾਵਾ ਨੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਮਦਦ ਦੀ ਗੁਹਾਰ ਲਗਾਈ ਸੀ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਵੇਖ ਕੇ ਉਸ ਦੇ ਘਰ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਅੰਮ੍ਰਿਤਸਰ ਦੇ ਕਮਿਸ਼ਨਰ ਪੁੱਜੇ ਸਨ। ਮੰਤਰੀ ਧਾਲੀਵਾਲ ਵੱਲੋਂ ਉਹਨਾਂ ਨੂੰ ਆਪਣੀ ਇੱਕ ਮਹੀਨੇ ਦੀ ਤਨਖਾਹ ਦਿੱਤੀ ਗਈ ਅਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਲੱਖ ਰੁਪਏ ਦਾ ਚੈੱਕ ਦਿੱਤਾ ਗਿਆ। ਫਿਲਮੀ ਸਟਾਰ ਅਕਸ਼ੇ ਕੁਮਾਰ ਹੋਣਾ ਦੇ ਵੱਲੋਂ ਵੀ ਪੱਚੀ ਲੱਖ ਰੁਪਏ ਦੇ ਕੇ ਉਹਨਾਂ ਦੀ ਮਦਦ ਕੀਤੀ ਗਈ। ਸੋ ਉਹਨਾਂ ਨੇ ਧੰਨਵਾਦ ਕਰਦਿਆਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਤੇਰੇ ਕੋਲ ਜਾ ਪਹੁੰਚਾਂ ਇੰਜ ਖੜੀ ਖੜੋਤੀ ਵੇ।
ਤੁਹਾਡੇ ਭਰਾ ਦੇ ਵੱਲੋਂ ਅਕਸ਼ੇ ਕੁਮਾਰ, ਉਹਨਾਂ ਨੇ ਖਾਸ ਕਰ ਇੱਕ ਗੱਲ ਬੜੀ ਵਧੀਆ ਕਹੀ ਹੈ ਕਿ ਇਹ ਮਦਦ ਨਹੀਂ ਹੈ, ਇੱਕ ਵੱਡੇ ਭਰਾ ਦੇ ਲਈ ਛੋਟੇ ਭੈਣ ਨੂੰ ਪਿਆਰ ਹੈ। ਤੁਹਾਨੂੰ ਕਦੋਂ ਪਤਾ ਲੱਗਾ, ਕੀ ਕਹਿਣਾ ਚਾਹੋਗੇ?
ਆ ਜੀ ਮੈਨੂੰ ਥੋੜਾ ਟਾਈਮ ਪਹਿਲਾਂ ਹੀ ਪਤਾ ਲੱਗਾ, ਮੈਨੂੰ ਬੈਂਕ ਚੋਂ ਫੋਨ ਆਇਆ ਸੀ, ਕੋਈ ਟ੍ਰਾਂਜੈਕਸ਼ਨ ਹੋਈ ਹੈ ਤੇ ਮੈਨੂੰ ਤੇ ਯਕੀਨ ਹੀ ਨਹੀਂ ਹੋਇਆ ਕਿਉਂਕਿ ਮੇਰੇ ਤੇ ਚਿੱਤ ਚੇਤੇ ਵੀ ਨਹੀਂ ਸੀ। ਤੇ ਪਰ ਜਦੋਂ ਮੈਨੂੰ ਪਤਾ ਲੱਗਾ ਜੀ, ਮੈਂ ਅਜੇ ਤੱਕ ਵੀ ਮੈਂ ਥੋੜਾ ਜਿਹਾ, ਉਹ ਕਹਿੰਦੇ ਨਾ ਬੰਦਾ ਸੁਪਨੇ 'ਚ ਹੁੰਦਾ ਵੀ ਮੇਰੇ ਲਈ ਸੁਪਨਾ ਹੈ, ਪਰ ਮੈਂ ਬੜੀ ਧੰਨਵਾਦੀ ਹਾਂ ਜੀ ਮੈਂ ਅਕਸ਼ੇ ਕੁਮਾਰ ਭਾਜੀ ਦਾ ਫਰਜ਼ ਉਹਨਾਂ ਨੇ ਨਿਭਾਇਆ, ਮੈਨੂੰ ਭੈਣ ਕਿਹਾ ਹੈ, ਆਪਣੀ ਛੋਟੀ ਭੈਣ ਕਿਹਾ ਹੈ ਤੇ ਵੀਰ ਮੇਰੀ ਵੀ ਹੈ।
ਥੱਲੇ ਕਰੀ ਲੋਗੋ
ਵਾਅਦਾ ਹੈ ਤੁਹਾਡੇ ਨਾਲ ਕਿ ਮੈਂ ਤਾਂ ਉਮਰ ਇੱਕ ਭੈਣ ਦਾ ਰਿਸ਼ਤਾ ਤੁਹਾਡੇ ਨਾਲ ਨਿਭਾਵਾਂਗੀ। ਤੇ ਮੈਂ ਅਕਸ਼ੇ ਕੁਮਾਰ ਵੀਰ ਜੀ ਦੀ ਬਹੁਤ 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 ਧੰਨਵਾਦੀ ਹਾਂ। ਮੇਰੇ ਕੋਲ ਵਰਡਸ ਨਹੀਂ ਹੈਗੇ ਜੀ, ਵਰਡਸ ਖਤਮ ਹੋ ਗਏ। ਖੁਸ਼ੀ ਦੀ ਲਹਿਰ ਹੈ ਜੀ ਆਬਵੀਅਸਲੀ, ਜਿਹੜੇ ਬੱਚੇ ਮਾਯੂਸ ਹੋ ਕੇ ਬੈਠੇ ਸਨ ਕਿ ਮੰਮਾ ਅਬ ਕਿਆ ਹੋਗਾ, ਹਮ ਕਿਸ ਕਿਸ ਤਰ੍ਹਾਂ ਕਰਾਂਗੇ, ਸਾਡਾ ਸਕੂਲ, ਸਾਡੀ ਪੜ੍ਹਾਈ, ਪਰ ਉਹ ਖੁਸ਼ੀ ਦੀ ਲਹਿਰ ਹੈ ਜੀ।
ਦਾ ਮਾਹੌਲ ਹੈ ਬੱਚੇ। ਮੈਮ, ਰੱਖੜੀ ਵੀ ਆ ਰਹੀ ਹੈ ਤੇ
ਹਾਂ, ਮੈਂ ਜਾਵਾਂਗੀ ਜੀ ਜ਼ਰੂਰ, ਕੋਸ਼ਿਸ਼ ਕਰਾਂਗੀ ਮੈਂ ਆਪਣੇ ਵੀਰ ਦੇ ਗੁੱਟ 'ਤੇ ਬੰਨ੍ਹਾਂ ਰੱਖੜੀ।
ਮੈਮ, ਇੱਕ ਭਰਾ ਦੇ ਲਈ ਇੱਕ ਗਾਣਾ ਹੋ ਜਾਵੇ।
ਮੈਂ ਜੀ ਬਹੁਤ ਸਾਰਾ ਇਹ ਵੀ ਰੱਖੜੀ ਦਾ ਹੀ ਗਾਣਾ ਹੈ ਕਿ ਗਾ ਕੇ ਸੁਣਾਵਾਂ।
ਜੀ ਮੈਮ।
ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ, ਚੀਰੇ ਉੱਤੋਂ ਵਾਰ ਦਿਆਂ ਮੈਂ ਸੁੱਚੇ ਮੋਤੀ ਵੇ, ਤੇਰੇ ਕੋਲ ਜਾ ਪਹੁੰਚਾਂ ਖੜੀ ਖੜੋਤੀ ਵੇ, ਵੀਰਾ ਵੇ ਵੀਰਾ ਮੇਰਾ ਸਤਰੰਗਾ ਚੀਰਾ।
ਮੈਮ, ਆਖਰੀ ਸਵਾਲ ਆ।
ਹੋ ਕੇ ਛੋਟੀ ਭੈਣ ਉਹਨਾਂ ਨੂੰ ਬਹੁਤ ਬਹੁਤ ਦੁਆਵਾਂ ਭੇਜਦੀ ਹੈ। ਬਹੁਤ ਬਹੁਤ ਧੰਨਵਾਦੀ ਹਾਂ ਜੀ ਮੈਂ ਅਕਸ਼ੇ ਕੁਮਾਰ ਭਾਜੀ ਦਾ ਕਿ ਭਾਜੀ ਇਸ ਤਰ੍ਹਾਂ ਹੀ ਤੁਸੀਂ ਵੱਧਦੇ ਫੁੱਲਦੇ ਰਹੋ, ਤੁਹਾਡਾ ਤੇ ਆਲਰੇਡੀ ਦੁਨੀਆ 'ਤੇ ਇੰਨਾ ਨਾਮ ਹੈ, ਤੁਹਾਡੀ ਦਿਆਨਤਦਾਰੀ ਬੜੀ ਮਸ਼ਹੂਰ ਹੈ, ਤੁਸੀਂ ਹਰ ਇੱਕ ਦੀ ਬਾਂਹ ਫੜਦੇ ਹੋ। ਤੇ ਅਸੀਂ ਪੜ੍ਹਦੇ ਹੁੰਦੇ ਸੀ ਤੇ ਅੱਜ ਇਹ ਮੇਰੇ ਨਾਲ ਹੋਇਆ ਤੇ ਮੈਂ
ਰਿਹਾ ਤੁਹਾਡਾ ਸੰਪਰਕ ਕਦੇ ਵੀ?
ਅਕਸ਼ੇ ਭਾਜੀ ਨਹੀਂ ਜੀ, ਕਦੇ ਵੀ।
ਹਾਂਜੀ।